ਮੇਰੇ ਤੇ ਘਰ ਦੀ ਸਫਾਈ ਹੋ ਗਈ, ਅੰਦਰੋਂ رہ گئی، ਹਜੇ ਬਾਹਰੋਂ ਸਾਰਾ ਰਹਿੰਦਾ ਖਲਾਰਾ ਪਿਆ ਕਿੰਨਾ ਘਰੇ ਹਜੇ। ਇੱਧਰ ਦੀ।
ਸੰਦੀਪ।
ਹਾਂਜੀ, ਆ ਜਾਓ ਮੰਮੀ।
ਕੀ ਕਰਨੀ ਏ?
ਮੰਮੀ, ਸਫਾਈ ਕਰਦੀ ਪਈ ਸਾਂ। ਆ ਜਾਓ, ਬਹਿ ਜਾਓ ਚੇਅਰ ਤੇ, ਆ ਜਾਓ।
ਬਹਿ ਜਾਂਦੇ ਆ, ਚਲ ਕੋਈ ਨਹੀਂ, ਬੈਠੀ ਆਈ ਆਂ।
ਅੱਛਾ ਜੀ, ਕੀ ਕਰਦੇ ਪਏ ਸੀ ਮੰਮੀ? ਆਏ ਨਹੀਂ ਤੁਸੀਂ, ਕੱਲ ਵੀ ਨਹੀਂ ਆਏ ਹੈਗੇ।
ਕੱਲ ਵੀ ਨਹੀਂ ਆਈ ਮੈਂ ਤੇ।
ਦੀਦੀ ਨਾਲ ਲੱਗੇ ਹੋਣੇ ਜੇ ਸਫਾਈ।
ਦੀਦੀ ਵੱਲ ਕੀ ਲੱਗਣਾ ਏ ਮੈਂ?
ਕਿਉਂ?
ਉਹ ਤੇ ਆਪਣਾ ਆਪਣਾ ਕਰ ਲੈਂਦੀ ਆ ਮੇਕਅਪ, ਸ਼ਿੰਗਾਰ ਹਾਰ, ਤੇ ਘਰ ਦਾ ਤੇ ਜਾ ਕੇ ਵੇਖ ਤੂੰ ਕਿਤੇ। ਘਰ ਦਾ ਤੇ ਬੁਰਾ ਹਾਲ ਹੋਇਆ, ਇੰਨਾ ਗੰਦ ਮਚਾਇਆ।
ਤਿਉਹਾਰ ਆਇਆ ਜੋ, ਹਾਂ। ਹਨਾ, ਆਪਾਂ ਰੋਜ਼ ਹੀ ਸਫਾਈਆਂ ਤੇ ਕੌਣ ਨਹੀਂ ਕਰਦੀ ਜਨਾਨੀ?
ਇੰਨਾ ਉਹਨੇ ਗੰਦ ਮਚਾਇਆ ਹੈ ਨਾ, ਕੀ ਕਹਿਣ ਦੀ ਗੱਲ ਹੈ। ਤੂੰ ਤੇ ਫੇਰ ਵੀ ਵਧੀਆ ਸਫਾਈਆਂ ਕਰਨ ਡਈ।
ਮੰਮੀ, ਮੈਂ ਤੇ ਅਲਮਾਰੀ ਸਾਫ਼ ਕੀਤੀ ਇੱਧਰ, ਇੱਧਰ ਸੀ ਨਾ ਅਲਮਾਰੀ, ਫਿਰ
ਮੈਂ ਕਰਾਵਾਂ ਕਿ ਕਰ ਲੇਂਗੀ? ਮੈਂ ਵੀ ਉਹਦੇ ਨਾਲ ਨਹੀਂ ਕਰਾਉਣਾ।
ਮੰਮੀ ਨਹੀਂ, ਤੁਸੀਂ ਰਹਿਣ ਦਿਓ, ਤੁਸੀਂ ਬਹਵੋ, ਚਾਹ ਬਣਾ ਕੇ ਦੇਵਾਂ?
ਚਾਹ ਨਹੀਂ ਜੇ ਮੈਂ ਪੀਣੀ, ਪੀ ਲਾਂਗੇ। ਤੇ ਚੱਲ ਚੰਗਾ ਕੀਤਾ ਈ, ਵਧੀਆ ਕੀਤਾ ਈ, ਮੀਂਹਾਂ ਨੇ ਤੇ ਐਤਕੀ ਬੇੜਾ ਹੀ ਗਰਕ
ਮੰਮੀ, ਆ ਵੇਖੋ, ਸਲਾਬ ਆ ਗਈ ਅੰਦਰ।
ਹਾਂ। ਹੁਣ ਕਲਰ ਆ ਵੇ, ਆ ਮੀਂਹ ਦੇ ਕੰਮ ਹੋਏ ਨੇ ਸਾਰੇ। ਇੱਧਰ ਵੇ, ਆ ਸਾਰਾ ਮੀਂਹ ਨੇ ਕੰਮ ਖਰਾਬ ਕਰਤਾ। ਇਹ ਹੁਣ ਤੁਸੀਂ ਕਰਵਾਓਗੇ ਤੇ ਕਰਵਾਓਗੇ ਕੀ?
ਮੰਮੀ, ਹੁਣ ਕਰਵਾਵਾਂਗੇ, ਕਲਰ ਹੀ ਕਰਵਾਵਾਂਗੇ।
ਕਲਰ ਨਾ ਕਰਵਾਇਓ ਜੇ।
ਹਾਂਜੀ।
ਤੇ ਨਾ ਉਹ ਲਵਾਇਓ ਜੇ ਪੋਸਟਰ ਜਿਹੇ ਜਿਹੜੇ
ਨਹੀਂ ਮੰਮੀ, ਉਹਦੇ ਪਿੱਛੇ ਤੇ ਕਹਿੰਦੇ ਕੀੜੇ ਵੜ ਜਾਂਦੇ।
ਉਹਦੇ ਪਿੱਛੇ ਕੋਈ ਨਾ ਕੋਈ ਸੁਰਾਖ ਰਹਿ ਜਾਂਦਾ ਹੈ।
ਹਾਂ, ਹਾਂ।
ਤੇ ਉਹਦੇ ਪਿੱਛੇ ਛਿਪਕਲੀ ਵੀ ਵੜ ਜਾਂਦੀ, ਕੀੜੇ ਕੂੜੇ ਵੀ ਵੜ ਜਾਂਦੇ ਨੇ। ਹਾਂਜੀ। ਤੁਸੀਂ ਨਾ 4 ਫੁੱਟ ਦੀ ਨਾ ਟਾਇਲ ਲਵਾ ਕੇ।
ਅੱਛਾ ਜੀ, 5-5 ਫੁੱਟ ਦੀ ਲਵਾ ਲਾਂਗੇ।
ਆ 5-5 ਫੁੱਟ ਦੀ ਟਾਇਲ ਲਵਾ ਕੇ ਨਾ, ਤੇ ਤੁਸੀਂ ਉੱਤੇ ਕਰਿਓ ਜੇ, ਕੀ ਉਹਨੂੰ ਕਹਿੰਦੇ ਨੇ ਉਹ?
ਪੀਓਪੀ।
ਪੀਓਪੀ ਕਰਵਾਇਓ।
ਅੱਛਾ ਜੀ।
ਆਹ, ਟਾਇਲ ਜ਼ਰੂਰ ਲਵਾਇਓ ਜੀ, ਉਹ ਨਾ ਲਵਾਇਓ ਜੇ, ਉਹ ਬੇਕਾਰ ਆ।
ਹਾਂਜੀ, ਹਾਂਜੀ।
ਨਾਲੇ ਉਹ ਨਾ ਸਮੇਂ ਸਿਰ ਉਹ ਖੁੱਦੜਾ ਜਦੋਂ ਹੋ ਜਾਂਦਾ ਤੇ ਫਿਰ ਕੁਝ ਉਹਦਾ ਫਾਇਦਾ ਨਹੀਂ ਹੁੰਦਾ।
ਅੱਛਾ ਜੀ, ਹੁਣ ਚਲੋ ਆਪਾਂ ਕਿਤੇ ਵੈਸੇ ਤੇ ਨਹੀਂ ਹੋਣਾ, ਅਗਲੀ ਵਾਰ ਵੇਖਾਂਗੇ।
ਹਾਂ, ਹਾਂ। ਤੇ ਆ ਉੱਤੇ ਰੱਖੇਂਗੀ?
ਹਾਂਜੀ ਮੰਮੀ, ਅਜੇ ਕੂਲਰ ਦੇ ਛਾੜੇ ਛੂੜੇ ਧੋ ਕੇ ਨਾ ਅਲਮਾਰੀ ਦੇ ਤੇ ਭਿਓਏ ਹੋਏ ਨੇ ਮੈਂ, ਤੇ ਬਾਅਦ ਚ ਧੋਣੀ।
ਆ ਇਧਰੋਂ ਤੁਹਾਡੇ ਸਲਾਬ ਬੜੀ ਆ ਗਈ।
ਸਾਰੀ ਸਲਾਬ ਆ ਗਈ ਜੋ, ਉਧਰ ਵੀ ਆ ਗਈ ਆ।
ਉਧਰ ਵੀ ਲੈ। ਆਇਆ ਬੜੇ ਬੜੇ, ਅਸੀਂ ਤੇ ਕਹਿ ਦਾਂਗੇ ਵੀ ਸਾਡਾ ਖਰੇ ਛੋਟਾ ਘਰ ਹੈ ਤੇ ਤਾਂ ਹੋ ਗਿਆ। ਬੜੇ ਬੜੇ ਕੋਠੀਆਂ, ਅਸੀਂ ਉੱਥੇ ਗਏ ਨਾ ਸ਼ਹਿਰ, ਅੱਛਾ। ਉਹਨਾਂ ਦੇ ਘਰ ਗਏ ਤੇ ਉਹਨਾਂ ਦੇ ਘਰ ਉਹ ਸਾਰੇ ਕਮਰੇ 'ਚ ਸਲਾਬ ਆਈ, ਬੜਾ ਬੁਰਾ ਹਾਲ ਹੋਇਆ ਹੈ।
ਅੱਛਾ ਜੀ।
ਹਾਂ, ਤੇ ਤੁਹਾਡਾ ਵੀ ਇਸ ਤਰ੍ਹਾਂ ਹੋ ਗਿਆ। ਚਲੋ ਕੋਈ ਗੱਲ ਨਹੀਂ, ਕਰਵਾ ਲਿਓ ਜੇ ਹੌਲੀ ਹੌਲੀ। ਤੇ ਉਹਦਾ ਤੇ ਉਹੀ ਆ।
ਮੰਮੀ, ਨਹੀਂ ਕਰਨਾ ਚਾਹੀਦਾ, ਦਿਨ ਤਿਉਹਾਰ ਆਇਆ, ਘਰ ਦੇ ਹਰ ਜਨਾਨੀ ਰੋਜ਼ ਹੀ ਕਰਦੇ ਆਪਾਂ, ਕਿ ਮੈਂ ਨਹੀਂ ਰੋਜ਼
ਨਾ, ਉਹ ਆਪਣਾ ਕਰ ਲਵੇ ਤੇ ਥੋੜਾ।
ਮੈਂ ਸਵੇਰੇ ਬੱਚੇ ਭੇਜਦਿਆਂ ਸਾਰ ਹੀ ਮੈਂ ਸਫਾਈ ਕਰਨੀ ਚਾਲੂ ਕਰਤੀ ਸੀਗੀ, ਤਾਂ ਕਿ ਉਹਨਾਂ ਨੇ ਤੇ ਜਦੋਂ ਤੱਕ ਆਣਾ, ਜਦ ਤੱਕ ਮੇਰੇ ਘਰ ਦਾ ਕੰਮ ਹੋ
ਆਪਣਾ ਕਰ ਲਿਆ ਤੇ ਆਪਣਾ ਮੈਨੂੰ ਕਹਿੰਦੀ, "ਰੋਟੀ ਬਣਾ ਲਾ, ਰੋਟੀ ਬਣਾ ਲਾ, ਰੋਟੀ ਬਣਾ ਲਾ।" ਆਪਣਾ ਸਾਫ ਸਫਾਈ, ਆਪਣਾ ਮੂੰਹ ਸਿਰ ਕਰ ਲਿਆ ਤੇ ਆਪਣਾ ਨਿਕਲ ਗਈ। ਤੇ ਉੱਥੇ ਚਲੀ ਜਾਂਦੀ ਆ ਟੇਲਰ ਦੀ ਦੁਕਾਨ ਤੇ ਆਪਣੀ, ਤੇ ਆਪਣਾ ਫਟਾਫਟ ਕੰਮ ਕੀਤਾ, ਟੇਲਰ ਦੀ ਦੁਕਾਨ ਤੇ ਨਿਕਲ ਗਈ ਬਸ। ਤੇ ਉੱਥੇ ਕੰਮ ਕਰ ਕੇ ਮੈਨੂੰ ਕਹਿੰਦੀ, ਮੈਨੂੰ ਡਾਹ ਛੱਡਦੀ ਵੀ ਤੂੰ ਕਰ।
ਮੰਮੀ, ਤੁਸੀਂ ਵੀ ਗਲਤ ਕਰਦੇ ਜੋ, ਆਪਣੇ ਬੱਚੇ ਦਾ ਆਪ ਹੀ ਕਰੇ।
ਆਹ, ਮਜਾਲ ਕੰਮ ਕਰ ਜਾਵੇ ਕਿਤੇ।
ਨਹੀਂ ਨਹੀਂ, ਬੁਰੀ
ਨਹੀਂ, ਤੂੰ ਤੇ ਸਫਾਈਆਂ ਕਰਨ ਡਈ ਏਂ, ਵਧੀਆ ਕਰਨ ਡਈ ਏਂ।
ਮੰਮੀ, ਨਹੀਂ, ਮੈਂ ਤਾਂ ਹਜੇ ਤੇ ਆਹ ਕੱਪੜੇ ਧੋਣੇ ਨੇ।
ਨਾ ਨਾ, ਉਹ ਨਹੀਂ ਕਰਦੀ, ਉਹ ਤੇ ਗੰਦ
ਪਰਦੇ ਪੁਰਦੇ ਭਿਓਏ ਹੋਏ ਨੇ, ਪਰਦੇ ਬਾਅਦ ਚ ਮੈਂ ਕਿਹਾ ਧੋਨੀ ਆ। ਪਹਿਲਾਂ ਮੈਂ ਕਿਹਾ ਅੰਦਰੋਂ ਝਾੜੂ ਪੋਚਾ ਲਾ ਦਾਂਗੀ ਨਾ, ਫਿਰ ਬੱਚੇ ਆ ਜਾਣਗੇ, ਉਹਨਾਂ ਨੂੰ ਰੋਟੀ ਖਵਾ
ਉਹ ਤੇ ਗੋਡੇ ਗੋਡੇ ਗੰਦ ਚੜ੍ਹਾਈ ਬੈਠੀ ਆ।
ਫਿਰ ਪਰਦੇ ਪੁਰਦੇ ਧੋਵਾਂਗੀ।
ਉਹ ਕਹਿੰਦੀ ਮੈਂ ਨਾ, ਤੁਹਾਨੂੰ ਕਾਹਦੀ ਟੈਨਸ਼ਨ ਹੈ, ਮੈਂ ਤੇ ਕੰਮ ਵਾਲੀ ਤੋਂ ਕਰਾ ਲੈਣਾ ਆ, ਕੰਮ ਵਾਲੀ ਤੋਂ ਕਰਾ ਲੈਣਾ, ਪੈਸੇ ਦੇ ਕੇ ਕਰਾ ਲੈਣਾ।
ਮੈਂ ਵੀ 100 ਰੁਪਇਆ ਲੈ ਲੈਂਦੀਆਂ ਨੇ, ਸਾਰੇ ਘਰ ਦੇ ਕੱਪੜੇ ਧੋ ਜਾਂਦੀਆਂ ਨੇ। ਉਹ ਨਾ ਪਰਲੀ, ਉਹ ਤੁਹਾਡੇ ਨਾਲ ਰਹਿੰਦੀ ਵਰਸ਼ਾ ਹੋਣੀ, ਵਰਸ਼ਾ ਹੋਣਾਂ ਨੇ 100 ਰੁਪਇਆ ਦੇ ਕੇ ਤੇ ਸਾਰੇ ਘਰ ਦੀ ਸਫਾਈ ਕਰਵਾ ਤੀ।
ਆਏ ਰੱਬਾ, ਕੀ ਉਹਨਾਂ ਨੇ ਕੀ ਸਫਾਈ ਕਰਨੀ? ਅੱਜ ਕੱਲ ਪਤਾ ਕੀ ਰਿਵਾਜ ਹੈ, ਜਿਹੜੀ ਸਫਾਈ ਕਰਦੀ ਆ ਨਾ, ਉਹ ਤੇ ਸਫਾਈ ਕਰਦੀ ਹੈ, ਉਹ ਤੇ ਕਰੀ ਆਉਂਦੀ ਹੈ, ਉਹਦੇ ਪਿੱਛੇ ਪਿੱਛੇ ਆਪ ਕਰਦੀਆਂ ਨੇ।
ਹਾਂਜੀ ਮੰਮੀ, ਏਦਾਂ ਹੀ ਹੈ ਨਾ। ਚਲੋ ਕੱਪੜੇ ਧਵਾ ਲਓ ਜ਼ਿਆਦਾ ਨਹੀਂ ਤੇ।
ਕੱਪੜੇ ਵੀ ਕੀ ਧੋਣੇ ਨੇ, ਆਪ ਧੋ, ਮਸ਼ੀਨਾਂ ਹੈਗੀਆਂ ਨੇ, ਆਪ ਕੱਪੜੇ ਧੋਵੋ। ਤੇ ਉਹਨੇ ਤੇ ਗੋਡੇ ਗੋਡੇ ਗੰਦ ਪਾਇਆ ਘਰ ਦੇ ਵਿੱਚ। ਵੇਖ ਤੇ ਸਹੀ ਜਾ ਕੇ, ਤੈਨੂੰ ਵਿਖਾਵਾਂ। ਆ ਜਾਵੀਂ ਕਿਤੇ, ਉਤਰੇ ਭੁਲੇਖੇ 'ਚ ਹੀ ਆ ਜੀਂ, ਐਵੇਂ ਆ ਜੀਂ ਕਿ ਦੀਦੀ ਕੀ ਕਰਦੀ ਆਂ?
ਮੰਮੀ, ਮੈਂ ਨਹੀਂ ਆਂਦੀ, ਫਿਰ ਦੀਦੀ ਗੁੱਸਾ ਕਰ ਲੈਣਗੇ ਵੀ ਜਾਣ ਕੇ।
ਐਵੇਂ ਤੂੰ ਆ ਜੀਂ, ਤੂੰ ਕਹੀਂ ਮੰਮੀ ਤੁਸੀਂ ਆਏ ਨਹੀਂ ਹੈਗੇ ਤੇ ਮੈਂ ਤੁਹਾਡਾ ਪਤਾ ਲੈਣ ਆ ਗਈ ਆਂ ਤੇ।
ਤੇ ਤੁਸੀਂ ਦਵਾਈ ਲਿਆਉਣੀ ਸੀ, ਲੈ ਆਏ?
ਦਵਾਈ ਤੇ ਮੈਂ ਲੈ ਆਈ ਆਂ। ਤੂੰ ਆ ਜੀਂ, ਤਮਾਸ਼ਾ ਤੇ ਵੇਖੀਂ।
ਚਲੋ ਕੋਈ ਨੀ, ਮੈਂ ਕੱਲ ਨੂੰ ਆਵਾਂਗੀ।
ਆਵੀਂ।
ਮੰਮੀ, ਵੈਸੇ ਕੱਲ ਵੀ ਮੇਰਾ ਟਾਈਮ ਨਹੀਂ, ਤਾਂ ਕਿ ਮੇਰੇ ਕੋਲ ਰਸੋਈ ਸਾਫ਼ ਕਰਨੀ, ਅੱਜ ਆਹ ਕਮਰਾ ਸਾਫ਼ ਕੀਤਾ, ਪਰਸੋਂ ਉਹ ਕੀਤਾ ਸੀ। ਅੱਜ ਆਹ ਵਾਲਾ ਕਮਰਾ ਸਾਫ਼ ਕਰਕੇ ਫਿਰ ਰਸੋਈ ਧੋਵਾਂਗੀ।
ਭੱਜ ਨਾਲ ਆ ਜੀਂ।
ਆ ਜਾਂਗੀ।
ਤੈਨੂੰ ਤਮਾਸ਼ਾ ਵਿਖਾਵਾਂਗੀ ਉਹਦਾ। ਠੀਕ ਹੈ?
ਚਲੋ ਠੀਕ।
ਹਾਂ, ਨਹੀਂ, ਚਾਹ ਬਣਾ, ਰਹਿਣ ਦੇ, ਮੈਂ ਥੋੜਾ ਜਾਵਾਂ, ਮੈਂ ਦੋ ਘਰ ਹੋਰ ਵੀ ਫਿਰਨੇ ਨੇ, ਮੈਂ ਵੇਖਾਂ ਵੀ ਸਫਾਈਆਂ ਸਫੂਈਆਂ ਕਰਨ ਡਈਆਂ ਨੇ ਨੂੰਹਾਂ ਲੋਕਾਂ ਦੀਆਂ, ਮੈਂ ਦੋ ਘਰ ਹੋਰ ਵੀ ਫਿਰਨੇ ਨੇ।
ਚਾਹ ਬਣਾ ਕੇ ਦੇਵਾਂ? ਮੰਮੀ, ਏਦਾਂ ਨਾ ਕਰਿਆ ਕਰੋ, ਫਿਰਨੇ ਨੇ।
ਕੋਈ ਗੱਲ ਨਹੀਂ, ਤੇ ਮੈਂ ਉਹਦਾ ਤਮਾਸ਼ਾ ਵੇਖੀਂ ਤੂੰ ਆ ਕੇ।
ਚਲੋ ਠੀਕ।
ਆ ਜੀਂ, ਆ ਜੀਂ। ਮੈਂ ਜਰਾ ਨਾ ਇੱਧਰ ਨੂੰ ਜਾਂਦੀ, ਫੇਰ ਆਵਾਂਗੀ ਮੈਂ, ਓਨਾ ਚਿਰ ਕਰ ਲਾ।
ਅੱਛਾ ਅੱਛਾ ਜੀ, ਕੋਈ ਤਾਂ। ਲੈ, ਵੱਡੀ ਨੂੰਹ ਨੇ ਕੀ ਕਰਨੀ ਸੀ ਸਫਾਈ? ਉਹਦੀਆਂ ਤੇ ਰੋਟੀਆਂ ਤੁਸੀਂ ਆਪ ਪਕਾ ਕੇ ਬੱਚਿਆਂ ਨੂੰ ਖਵਾਉਂਦੇ ਜੋ, ਹਨਾ ਵੀ? ਬੱਚਿਆਂ ਨੂੰ ਇੱਕ ਦੋ ਦਿਨ ਰੋਟੀ ਨਾ ਦੋਗੇ ਤੇ ਆਪੇ ਨਾ ਸਿੱਧੀ ਲੋਟ ਆ ਜਾਏਗੀ। ਹਾਂ, ਸਾਨੂੰ ਕੀ, ਚਲੋ ਅਸੀਂ ਆਪਣੇ ਘਰ ਦੀ ਸਫਾਈ ਕਰੀਏ। ਹਰਾ ਆਇਆ। ਹਾਂ। ਸਫਾਈ ਰੱਖੇ ਗੰਦ, ਅਸੀਂ ਤੇ ਨਹੀਂ ਆਉਂਦੇ ਹੈਗੇ ਵੇਖਣ ਵੂਖਣ ਵਾਸਤੇ। ਅਗਲੀ ਗਲ ਪੈ ਜਾਂਦੀ ਹੈ ਮਿੰਟ ਵਿੱਚ। ਮੇਰੇ ਘਰੇ ਕੋਈ ਆਵੇ ਨਾ ਤੇ ਅਸੀਂ ਕੀ ਲੈਣ ਜਾਣਾ ਉਹਦੇ ਘਰੇ? ਹਾਂ। ਮੈਂ ਤੇ ਨਹੀਂ ਆਉਂਦੀ ਕੋਈ। ਅਗਲੀ ਦੇ ਘਰ ਚਲੇ ਜਾ, ਬੁਲਾਉਂਦੀ ਚੱਜ ਨਾਲ ਹੈ ਨੀ ਗੀ। ਮੈਂ ਕੀ ਲੈਣ ਜਾਣਾ? ਪੱਖੇ ਪੁੱਖੇ ਆਪਣੇ ਘਰ ਦੀ ਸਾਫ਼ ਸਫਾਈਆਂ ਕਰਦੇ ਆਂ ਅਸੀਂ। ਹਫ਼ਤੇ ਨੂੰ ਦੀਵਾਲੀ ਆ।
ਓ ਨਿਆਣਿਓ, ਇਹ ਸੰਦੀਪ।
ਆ ਜਾਓ।
ਲੈ ਨੀ, ਮੈਂ ਤਾਂ ਸੰਦੀਪ। ਹਾਏ ਪਾਗਲੇ, ਓ ਪਾਗਲੇ, ਹਾਏ, ਇਸ ਤਰ੍ਹਾਂ ਕਿਵੇਂ ਫੜਾਂ ਮੈਂ?
ਹਾਏ, ਮੈਨੂੰ ਕਰੰਟ ਲੱਗ ਗਿਆ।
ਹਾਏ ਨੀ, ਨੀ ਪਾਗਲੇ, ਤੇਰਾ, ਹਾਏ, ਹਾਏ ਨੀ ਪਾਗਲੇ,
ਹਾਏ, ਫੜ ਕੇ ਮੁੱਤਰ
ਹਾਏ, ਆ ਫੜ, ਆ ਫੜ, ਆ ਫੜ। ਹਾਏ।
ਹਾਏ, ਕੂਲਰ ਫੜ ਕੇ ਰੱਖੋ ਬਸ ਮੰਮੀ।
ਹਾਏ, ਕੂਲਰ ਆ ਫੜ ਨਾ, ਕੂਲਰ ਦੇ ਵਿੱਚ ਕਰੰਟ ਹੋ ਸਕਦਾ। ਲੈ, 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 ਲੈ। ਹਾਏ ਨੀ ਪਾਗਲੇ।
ਕਰੰਟ ਲੱਗ ਗਿਆ ਮੈਨੂੰ।
ਪਾਗਲੇ, ਕੱਲਿਆਂ ਨਹੀਂ, ਚੱਲ ਉੱਤਰ ਜਾ।
ਮੰਮੀ, ਉੱਤਰਨ ਲੱਗੀ ਆ, ਇੱਕ ਪੱਖਾ ਸਾਫ਼ ਕਰਨ ਵਾਲਾ ਰਹਿ ਗਿਆ ਹੈ।
ਹਾਏ, ਹੁਣ?
ਉਧਰ ਦੀ ਉੱਤਰਦੀ ਆਂ।
ਹਾਏ, ਆ ਮੈਂ ਵੇਲਣਾ ਆ ਰੱਖਿਆ।
ਮੰਮੀ, ਮੈਂ ਕਿਹਾ ਚਲੋ ਸਫਾਈਆਂ ਕਰ ਦੇਣੀ ਬੱਚਿਆਂ ਦੇ ਆਂਦਿਆਂ ਤੱਕ। ਹੋ, ਉਹ ਤੇ ਕਰੰਟ ਹੀ ਲੱਗ ਗਿਆ ਮੈਨੂੰ।
ਤੇ ਥੋੜਾ ਲੱਗਾ ਆ, ਜ਼ਿਆਦਾ ਲੱਗਦਾ ਨਾ ਤੇ ਤੇਰਾ ਬੁਰਾ ਹਾਲ ਹੋ ਜਾਣਾ ਸੀ। ਆ ਤੇ ਥੋੜਾ ਹੀ ਲੱਗਾ, ਜ਼ਿਆਦਾ ਲੱਗਦਾ ਤੇ ਬੁਰਾ ਹਾਲ ਹੋ ਜਾਣਾ ਸੀ। ਹਾਏ, ਥੋੜਾ ਲੱਗਾ, ਰਹਿਣ, ਕੱਲੇ ਘਰ ਹੋਈਏ ਤੇ ਪੱਖੇ ਨਹੀਂ ਸਾਫ਼ ਕਰੀਦੇ।
ਮੰਮੀ, ਫਿਰ ਇਹ ਵੀ ਡਿਊਟੀ ਤੇ ਗਏ ਤੇ ਮੈਂ ਕੀ ਕਰਾਂ?
ਆ ਬਾਂਹ ਵਿਖਾਈਂ।
ਆਹ ਵੇਖ, ਮੇਰੀ ਬਾਂਹ ਹੀ ਕੰਬੀ ਜਾਂਦੀ ਤੇ।
ਹਾਏ, ਆ ਨੀਲ ਪੈ ਗਿਆ ਵੇ। ਪਾਗਲੇ ਭਲੇ ਨੂੰ ਬਚ ਗਈ ਏਂ। ਜਦੋਂ ਕੱਲੇ ਘਰ ਹੋਈਏ ਨਾ, ਐਵੇਂ ਨਹੀਂ ਕਰੀਦਾ। ਹਜੇ ਤੇ ਮਾੜਾ ਜਿਹਾ ਤੈਨੂੰ ਸ਼ਾਰਟ ਹੀ ਲੱਗਾ ਆ। ਜੇ ਮੈਂ ਵੀ ਲੋਹੇ ਦਾ ਫੜ ਲੈਂਦੀ ਤੇ ਮੈਨੂੰ ਵੀ ਉਹਨੇ ਫੜ ਲੈਣਾ ਸੀ। ਪਾਣੀ ਨਹੀਂ ਨਾ ਦੇਈਦਾ?
ਨਹੀਂ ਮੰਮੀ, ਪਾਣੀ ਨਹੀਂ, ਕਰੰਟ ਚਲੇ। ਮੰਮੀ, ਬਾਂਹ ਪੀੜ ਹੋਣ ਲੱਗ ਗਈ।
ਪਾਗਲੇ, ਕਿੰਨੀ ਚਿਰ ਝੁਣਝੁਣੀ ਵੱਜਦੀ ਰਹਿੰਦੀ ਏ। ਚੱਲ। ਮੈਂ ਤੇ ਉਡੀਕਣ ਡਈ ਆਂ, ਉਧਰ ਆਈ ਨਹੀਂ, ਮੈਂ ਦੋ ਘਰ ਫਿਰ ਵੀ ਆਈ ਆਂ।
ਮੰਮੀ, ਉਧਰ ਨਹੀਂ ਮੈਂ ਆਉਣਾ, ਦੀਦੀ ਬੋਲਦੇ ਤੇ ਹੈ ਨਹੀਂ ਗੇ।
ਉਹਨਾਂ ਦੀਆਂ ਨੂੰਹਾਂ ਵੀ ਕੰਮ ਕਰਨ ਡਈਆਂ ਨੇ। ਇੱਕ ਤੇ ਸਿੱਧਾ ਕਰਕੇ ਬੈਠੀ ਐ।
ਅੱਛਾ ਜੀ।
ਇੱਕ ਨਹੀਂ ਕਰਨ ਡਈ।
ਮਾਸੀ ਦੀ ਨੂੰਹ?
ਆਹੋ।
ਲੈ।
ਤੇ ਉਹ ਦੂਜੀ ਤੇ ਉਹ ਸਫਾਈਆਂ, ਉਹ ਤੇ ਤੇਰੀ ਵੀ ਮਾਂ ਨਿਕਲੀ, ਉਹ ਤੇ ਇੰਨੀਆਂ ਬੜੀਆਂ ਉਹਨੇ ਸੋਹਣੀਆਂ ਸਫਾਈਆਂ ਕੀਤੀਆਂ ਨੇ। ਪਾਗਲੇ, ਮੈਨੂੰ ਤੇ ਤੇਰੇ ਵੱਲੋਂ ਖਿਆਲ ਹੁੰਦਾ ਕਿ ਤੂੰ ਹੁਣੇ ਹੀ ਲੈਣੇ ਦੇਣੇ ਅੱਗੇ ਆ ਜਾਣੇ ਸੀ।
ਮੰਮੀ, ਉਹ ਤਾਂ ਕੂਲਰ ਤੇ ਲੋਹੇ ਤੇ ਚੜ੍ਹੀ ਤੇ ਉਧਰ ਪੱਖਾ ਸਾਫ਼ ਕਰ ਉੱਤੋਂ।
ਜੇ ਕੱਲੇ ਆਪਾਂ ਘਰ ਹੋਈਏ ਨਾ ਤਾਂ ਕਦੀ ਸਫਾਈ ਨਹੀਂ ਕਰੀਦੀ।
ਠੀਕ ਹੈ ਮੰਮੀ, ਚਲੋ। ਮੰਮੀ, ਮੈਨੂੰ
ਤੈਨੂੰ ਝਟਕਾ ਹੀ ਲੱਗਾ ਜੇ, ਜ਼ਿਆਦਾ ਲੱਗ ਜਾਂਦਾ ਤੇ ਉੱਤੇ ਹੀ ਤੂੰ ਫਸੀ ਰਹਿਣਾ ਸੀ। ਜੇ ਨਾ ਮੈਂ ਆਉਂਦੀ, ਮੈਂ ਤੇ ਫਿਰਦੀ ਫਿਰਦੀ ਮੈਂ ਦੋ ਘਰ ਫਿਰੇ ਨੂੰ, ਓਨਾ ਚਿਰ ਨੂੰ ਤੇ ਤੇਰਾ ਕੰਮ ਹੋ ਜਾਣਾ ਸੀ। ਪਾਣੀ ਹੁਣ ਦੇ ਦੇਵਾਂ?
ਨਹੀਂ ਮੰਮੀ, ਰਹਿਣ ਦੋ ਪਾਣੀ, ਥੋੜੀ ਕੁ ਦੇਰ ਮੈਂ ਆਰਾਮ ਕਰ ਲਾਂ।
ਚੱਲ ਪੈ ਜਾ ਫਿਰ।
ਮੰਮੀ, ਗੱਦੇ ਵੀ ਸੁੱਕਣੇ।
ਤੇਰਾ ਬੇੜਾ ਤਰ ਜੇ, ਕੀ ਤੂੰ ਪੱਖੇ ਸਾਫ਼ ਕਰਨੀ। ਮੈਂ ਕਿਹਾ ਉਹਦਾ ਜਲੂਸ ਵੇਖਣ ਆਈ ਤੇ ਤੂੰ ਤੇ ਆਪਣੇ ਕਢਾ ਲਿਆ।
ਮੰਮੀ, ਮੈਂ ਤਾਂ ਸਫਾਈਆਂ ਹੀ ਕਰਨ ਡਈ ਸਾਂ।
ਮੈਂ ਕਿਹਾ ਉਹਦਾ ਜਲੂਸ ਵੇਖਣ 2 ਮਿੰਟ ਆਈ, ਤੂੰ ਤੇ ਆਪਣਾ ਹੀ ਵਿਖਾ ਲਿਆ। ਉਹਨੇ ਤੇਰਾ ਵੇਖ ਲੈਣਾ ਸੀ ਆ ਕੇ। ਚੱਲ ਬਸ ਰਹਿਣ ਦੇ, ਦੋ ਘੜੀ ਲੰਮੇ ਪੈ ਜਾ ਤੂੰ। ਪੈ ਜਾ ਇੱਥੇ। ਆ ਗੱਦੇ ਗੁੱਦੇ ਕੱਢੇ ਹੋਏ ਨੇ?
ਹਾਂ ਮੰਮੀ, ਤੇ ਧੁੱਪੇ ਪਾਏ ਨੇ ਨਾ, ਮੈਂ ਕਿਹਾ ਧੁੱਪ ਲੱਗ ਜਾਏਗੀ, ਬੱਚੇ ਦੇ ਸਕੂਲ ਜਾ ਸਫਾਈ ਕਰ ਦੇ।
ਤੂੰ ਤੇ ਉਹਦਾ ਕੀ ਜਲੂਸ ਵੇਖਣਾ, ਉਹਨੇ ਤੇਰਾ ਵੇਖ ਲੈਣਾ ਸੀ। ਪੈ ਜਾ ਲੰਮੇ ਘੜੀ, ਪੈ ਜਾ, ਦੋ ਘੜੀ ਪੈ ਜਾ। ਗੱਦੇ ਉੱਤੇ ਪਏ ਨੇ?
ਹਾਂ ਜੀ, ਹਾਂ।
ਪੈ ਜਾ ਦੋ ਘੜੀ।
ਘੜੀ ਕੁ ਬਹਿ ਜਾ।
ਬਹਿ ਜਾ ਘੜੀ। ਪਾਣੀ ਦੇਵਾਂ?
ਨਹੀਂ।
ਹਾਏ, ਪਸੀਨਾ ਆਉਣ ਡਿਆ, ਤਰੇਲੀਆਂ ਛੁੱਟਣ ਡਈਆਂ ਨੇ। ਦੱਸ, ਹੈ ਪਾਗਲ ਜਨਾਨੀ।
ਚਲੋ ਮੈਂ ਵੇਖਾਂ۔
ਆ ਬਹਿ ਜਾ ਘੜੀ ਦੋ ਘੜੀ। ਝੁਣਝੁਣੀਆਂ ਜਿਹੀਆਂ ਆਉਂਦੀਆਂ।
ਹਾਂਜੀ।
ਪਾਗਲ ਜਨਾਨੀ ਨਾ ਹੋਵੇ ਸੀ ਤੇ। ਜੇ ਤੂੰ ਮੇਰਾ ਕਰ ਦੇਨੀ ਤੇ ਮੈਂ ਵੀ ਤੇਰਾ ਕਰਨੀ ਆ, ਮੈਂ ਉਹਦੇ ਤੋਂ ਉਂਗਲ ਨਾ ਭਰ ਕੇ ਲਾਵਾਂ। ਲੰਮੇ ਪੈ ਜਾ, ਗੱਦਾ ਵੀ ਚੁੱਕਿਆ ਹੋਇਆ ਨਾ।
ਮੰਮੀ, ਗੱਦਾ ਚੁੱਕਿਆ, ਗੱਦੇ ਤੋਂ ਬਿਨਾਂ ਨਹੀਂ ਪਿਆ ਜਾਣਾ।
ਚੱਲ ਮੈਂ ਪਾਣੀ ਘੁੱਟ ਲੈਣੀ ਹੁਣ, ਕੋਈ ਡਰ ਨਹੀਂ।
ਲਿਆ ਦੋ।
ਲਿਆਵਾਂ ਪਾਣੀ? ਮੈਂ ਪਾਣੀ ਲੈ ਕੇ ਆਵਾਂ ਘੁੱਟ।
ਮੰਮੀ ਨੂੰ ਤਾਂ ਕੁਛ ਲੱਭਣਾ ਹੀ ਨਹੀਂ। ਤੁਸੀਂ ਆ ਗਏ ਜੇ, ਨਹੀਂ ਤੇ ਮੇਰਾ ਤਾਂ ਬੁਰਾ ਹਾਲ ਹੋ ਜਾਣਾ ਸੀ। ਉੱਤੋਂ ਮੈਂ ਲੋਹੇ ਤੇ ਚੜ੍ਹੀ ਤੇ ਉੱਤੋਂ ਮੈਂ ਉੱਤੋਂ ਹੀ ਡਿੱਗਣਾ ਸੀ। ਲੱਗਦਾ ਖਰੂ ਡਿੱਗਣਾ ਵੀ ਸੀ ਕਿ ਉੱਤੇ ਹੀ ਲੱਗੀ ਰਹਿ ਜਾਣਾ ਸੀ।
ਉੱਤੇ ਹੀ ਰਹਿ ਜਾਣਾ ਸੀ ਉਹ ਵੇਲਣਾ। ਮੈਂ ਤੇ ਉਹ ਵਾਈਪਰ ਚੁੱਕ ਲਿਆ ਤੇ ਵਾਈਪਰ ਵੀ ਹੁੰਦਾ ਹੈ ਲੋਹੇ ਦਾ, ਤੇ ਉਹ ਫੇਰ ਮੇਰੇ ਰੱਬੀ ਵੇਲਣਾ ਪਿਆ ਸੀ ਤੇ ਉਹ ਮੈਂ ਵੇਲਣਾ ਲਾਇਆ। ਛਿੱਲ ਲਾਵਾਂ?
ਨਹੀਂ ਮੰਮੀ, ਬਸ ਥੋੜਾ ਜਿਹਾ ਕੱਢ ਦਿਓ, ਜ਼ਿਆਦਾ ਨਾ ਦਿਓ।
ਛਿੱਲ ਲਾਵਾਂ?
ਨਹੀਂ, ਰਹਿਣ ਦਿਓ, ਛਿੱਲ ਨਾ ਲਾਇਓ।
ਆ ਲੈ। ਹਾਏ, ਪਤਾ ਕਰੰਟ ਲੱਗੇ ਦੀ ਕਮਜ਼ੋਰੀ ਕਿੰਨੀ ਪੈ ਜਾਂਦੀ ਹੈ।
ਮੰਮੀ, ਮੈਂ ਕਿਹਾ ਚਲੋ ਬੱਚਿਆਂ ਨੂੰ ਸਫਾਈਆਂ ਕਰ ਦੇਣੀ। ਮੰਮੀ, ਤੁਸੀਂ ਵੀ ਖਾ ਲਓ।
ਨਾ, ਮੈਂ ਨਹੀਂ ਖਾਣਾ, ਮੇਰਾ ਤਾਂ ਮਨ ਹੀ ਖਰਾਬ ਹੋ ਗਿਆ। ਹੱਦ ਹੋ ਗਈ ਹੈ ਤੇਰੇ ਵਾਲੀ। ਜੇ ਭਲੋ ਮੈਂ ਰੱਬ ਕੋਈ ਨਹੀਂ ਗੀ, ਮੈਂ ਨਹੀਂ ਰੱਬ ਹੈਗੀ, ਤੇ ਚਲੋ ਜੇ ਤੇਰੀ ਚੰਗੀ ਕਿਸਮਤ ਸੀ ਤੇ ਮੈਂ ਆ ਗਈ। ਜੇ ਮੈਂ ਨਾ ਆਉਂਦੀ ਤੇ ਤੂੰ ਉੱਤੇ ਲਟਕਦੀ ਦਿਸਣਾ ਸੀ।
ਹਾਂਜੀ।
ਕੱਲੇ ਘਰ ਹੋਈਏ ਤੇ ਇਹੋ ਜਿਹਾ ਕੰਮ ਨਹੀਂ ਕਰੀਦਾ, ਠੀਕ ਹੈ?
ਹਾਂਜੀ।
ਅੱਜ ਮੈਂ ਸਮਝਾ ਦਿੱਤਾ ਤੈਨੂੰ।
ਠੀਕ ਆ ਮੰਮੀ।
ਹਾਂ, ਚੰਗਾ ਫਿਰ ਮੈਂ ਜਾਵਾਂ ਹੁਣ, ਉਹਦਾ ਵੀ ਵੇਖਾਂ।
ਮੰਮੀ, ਬਹਿ ਜਾਓ, ਰੋਟੀ ਖਾ ਕੇ ਚਲੇ ਜਾਇਓ।
ਨਹੀਂ ਯਾਰ, ਮੇਰਾ ਮਨ ਨਹੀਂ ਕਰਦਾ, ਮੈਂ ਬਾਅਦ ਚ ਖਾਵਾਂਗੀ। ਮੈਂ ਉਹਦਾ ਜਲੂਸ ਖਾਨਾ ਵੇਖਾਂ।
ਠੀਕ ਆ ਮੰਮੀ। ਹਾਏ ਬਸ, ਕਦੇ ਵੀ ਇਕੱਲੇ ਘਰੇ ਹੋਵੋ ਤੇ ਬਿਜਲੀ ਦਾ ਕੰਮ ਕਦੇ ਨਾ ਕਰੋ। ਦੀਵਾਲੀ ਆਈ, ਚੱਲ ਦਿਨ ਤਿਉਹਾਰ ਠੀਕ ਆ, ਪਰ ਜਦੋਂ ਪੱਖੇ ਪੁੱਖੇ ਸਾਫ਼ ਕਰਨੇ ਹੋਣ, ਲਾਈਟ ਵਾਲਾ ਕੰਮ ਕਰਨਾ ਹੋਵੇ, ਘਰੇ ਕੋਈ ਹੋਵੇ ਫੇਰ ਕਰੋ। ਇਕੱਲੇ ਜੇ ਅਚਾਨਕ ਨੂੰ ਕਰੰਟ ਲੱਗ ਜਾਂਦਾ ਤੇ ਬੱਚੇ ਮੇਰੇ, ਸਾਰਾ ਪਰਿਵਾਰ ਵੇਖਣ ਡਿਆ ਰਹਿਣਾ ਸੀ ਕਿ ਕੀ ਹੋਇਆ। ਕੋਈ ਮੰਮੀ ਲੈ ਕੇ ਵੀ ਨਹੀਂ ਗਏ, ਸੇਬ ਲੈ ਜਾਂਦੇ। ਲੈ ਤੇ ਮੰਮੀ ਤਿੰਨ ਚਾਰ ਆਏ ਨੇ ਤੇ ਖਾਧਾ ਮੇਰਾ ਦਿਲ ਹੀ ਨਹੀਂ ਕੀਤਾ। ਮੰਮੀ ਕਹਿੰਦੀ ਮੇਰਾ ਤੇ ਮੂਡ ਹੀ। ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਕਿ ਸਾਰੇ ਆਪਣੇ ਘਰਾਂ ਵਿੱਚ ਰਾਜੀ ਖੁਸ਼ ਤੰਦਰੁਸਤ ਹੋਣਗੇ। ਤੇ ਅੱਜ ਆਪਾਂ ਵੀਡੀਓ ਬਣਾਈ ਹੈ ਇਸ ਟੌਪਿਕ ਤੇ ਕਿ ਦੀਵਾਲੀ ਦੀਆਂ ਸਫਾਈਆਂ ਕਰਦੇ ਪਏ ਸਾਂ ਹਨਾ। ਤੇ ਦੀਵਾਲੀ ਦੀਆਂ ਸਫਾਈਆਂ 'ਚ ਆਪਾਂ ਇਹ ਦੱਸਿਆ ਵੀ ਜਿੱਦਾਂ ਘਰੇ ਕੋਈ ਵੀ ਆ, ਕਿ ਕਦੀ ਜਿਹੜੀ ਲੇਡੀਜ਼ ਹੁੰਦੀ ਆ, ਆਂਦੀ ਆ ਵੀ ਚਲੋ ਬੱਚੇ ਸਕੂਲ ਗਏ ਹੋਏ ਆ, ਹਸਬੈਂਡ ਜੌਬ ਤੇ ਗਏ ਹੋਏ ਤੇ ਮੈਂ ਉਹਨਾਂ ਨੂੰ ਅੱਧੇ ਕੰਮ ਕਰ ਲਾਂਗੀ। ਹਾਂਜੀ, ਸਾਰੀਆਂ ਹੀ ਭੈਣਾਂ ਕਰਦੀਆਂ ਨੇ, ਮੈਂ ਵੀ ਏਦਾਂ ਹੀ ਕਰਦੀ ਪਈ ਸੀ। ਤੇ ਮੈਂ ਵੀ ਕਿਹਾ ਚਲੋ ਘਰ ਦੇ ਅੱਜ ਦੀਵਾਲੀ ਦੀ ਸਫਾਈ ਕਰ ਲੈਂਦੇ ਆ।
ਪਰ ਮੈਂ ਪੱਖਾ ਸਾਫ਼ ਕਰਨ ਲੱਗੀ, ਪੱਖਾ ਵੀ ਦੇਖੋ ਮੈਂ ਕਿੱਥੇ ਸਾਈਡ ਤੇ ਸਾਫ਼ ਕਰਨ ਦੀ, ਕੂਲਰ ਦੇ ਉੱਤੇ, ਹਨਾ। ਤੇ ਉਹੀ ਆਪਾਂ ਨੂੰ ਭੈਣਾਂ ਨੂੰ ਹੁੰਦਾ ਨਾ ਕਿ ਆਪਾਂ ਘਰ ਦੀ ਫਟਾਫਟ ਸਫਾਈ ਕਰ ਲਈਏ, ਘਰ ਦੀ ਫਟਾਫਟ ਸਫਾਈ ਕਰ ਲਈਏ, ਹਨਾ। ਤੇ ਕਦੇ ਵੀ ਏਦਾਂ ਨਹੀਂ ਕਰਨਾ ਚਾਹੀਦਾ ਭੈਣੋ, ਹਮੇਸ਼ਾ ਘਰ ਦੀ ਆਪਣੀ ਸਾਰੀ ਸਫਾਈ ਕਰ ਲਓ। ਜਿਹੜਾ ਬਿਜਲੀ ਦਾ ਕੰਮ ਹੈ ਨਾ, ਉਹ ਘਰੇ ਕੋਈ ਹੋਵੇ ਜਾਂ ਬਿਜਲੀ ਦਾ ਕੰਮ ਨਹੀਂ ਵੀ ਹੈਗਾ ਤੇ ਜੇ ਉੱਪਰ ਚੜ੍ਹਨ ਵਾਲਾ ਕੋਈ ਸਾਫ਼ ਸਫਾਈ ਵਾਲਾ ਕੰਮ ਹੈ, ਕਦੇ ਵੀ ਘਰੇ ਆਪਣੇ ਕੋਲ ਕੋਈ ਹੋਵੇ ਨਾ ਤਾਂ ਕਰਨਾ ਚਾਹੀਦਾ। ਕੱਲੀ ਕਦੇ ਭੈਣ ਨੂੰ, ਕਦੇ ਵੀ ਕੋਈ ਭੈਣ ਜਾਂ ਭਰਾ, ਕਦੇ ਸਫਾਈ ਨਾ ਏਦਾਂ ਕਰੋ ਵੀ ਕੱਲੇ ਆਪਾਂ ਘਰੇ। ਹੁਣ ਜੇ ਅਚਾਨਕ ਜਿੱਦਾਂ ਮੈਨੂੰ ਕਰੰਟ ਲੱਗ ਗਿਆ ਹਨਾ ਇਹ ਵੀਡੀਓ ਵਿੱਚ, ਤੇ ਮੰਮੀ ਨਾ ਆਂਦੇ ਤੇ ਅਚਾਨਕ ਮੇਰਾ ਹੱਥ ਜ਼ਿਆਦਾ ਬਿਜਲੀ ਨੂੰ ਲੱਗ ਜਾਂਦਾ, ਤੇ ਉੱਪਰ ਮੈਂ ਕੂਲਰ ਤੇ ਚੜ੍ਹੀ ਆ, ਘਰ ਕੋਈ ਵੀ ਨਹੀਂ ਹੈਗਾ, ਕਰੰਟ ਲੱਗ ਸਕਦਾ, ਕੁਛ ਵੀ ਹੋ ਸਕਦਾ ਸੀ, ਹਨਾ। ਤੇ ਕਦੇ ਵੀ ਏਦਾਂ ਨਾ ਕਰੋ, ਹਨਾ। ਤੇ ਪਲੀਜ਼ ਜਿਹੜੇ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਸਾਡੀ ਕਿੱਦਾਂ ਲੱਗੀ। ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ।